ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਜਿਹੜੀ ਟਰੈਕਟਰ ਮੰਡੀ ਤਲਵੰਡੀ ਸਾਬੋ ਦੀ ਵੀਡੀਓ ਬਣਾਉਣ ਲੱਗੇ ਆ, ਤੁਹਾਨੂੰ ਇੱਥੇ ਤਲਵੰਡੀ ਟਰੈਕਟਰ ਮੰਡੀ ਤੇ ਜਿਹੜੇ ਜਿਹੜੇ ਟਰੈਕਟਰ ਆਏ ਆ, ਤੁਹਾਨੂੰ ਸਾਰੇ ਟਰੈਕਟਰ ਦਿਖਾਵਾਂਗੇ, ਨਾਲ ਉਹਨਾਂ ਦੇ ਮਾਲਕਾਂ ਦੇ ਨੰਬਰ ਦੇਵਾਂਗੇ ਜੀ। ਵੀਡੀਓ ਨਾਲ ਅਖੀਰ ਤੱਕ ਬਣੇ ਰਹੋ ਤੇ ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਆਪਣੇ ਪੇਜ ਨੂੰ ਲਾਈਕ ਫੋਲੋ ਨਹੀਂ ਕੀਤਾ, ਉਹ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਘਰੇ ਬੈਠੇ ਭਰਾਵਾਂ ਤੱਕ ਜਿਹੜੇ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਮਿਲ ਸਕੇ ਜੀ। ਪਹਿਲਾਂ ਸ਼ੁਰੂ ਕਰਦੇ ਹਾਂ। ਡੀ I ਸੱਠ ਹੈਗਾ ਜੀ, ਸੁਪਰ ਐਮ ਐਮ ਸੁਪਰ, ਦੋ ਹਜ਼ਾਰ ਦਸ ਮਾਡਲ ਹੈ, ਹਰਿਆਣਾ ਨੰਬਰ ਹੈ, ਸਵਾ ਤਿੰਨ ਲੱਖ ਰੁਪਈਆ ਟਰੈਕਟਰ ਦਾ ਰੇਟ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਆਇਸ਼ਰ। ਆਇਸ਼ਰ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ। ਉਸ ਤੋਂ ਬਾਅਦ ਆ ਜਾਂਦਾ ਇੰਡੋ ਫਾਰਮ ਤੀਹ ਪਚਵੰਜਾ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਤਿੰਨ ਲੱਖ ਚਾਰ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ ਟਰੈਕਟਰ ਦਾ। ਉਸ ਤੋਂ ਬਾਅਦ ਆ ਜਾਂਦਾ ਸੋਨਾਲੀਕਾ ਸੱਠ ਡੀ I, ਵੀਹ ਮਾਡਲ ਹੈ, ਛੇ ਲੱਖ ਪਚਾਨਵੇਂ ਹਜ਼ਾਰ ਟਰੈਕਟਰ ਦਾ ਰੇਟ ਹੈ। ਉਸ ਤੋਂ ਬਾਅਦ ਆ ਜਾਂਦਾ ਬਾਈ ਦਾ ਅਰਜਨ ਸਤਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ, ਪੰਜ ਸੌ ਪਚਵੰਜਾ ਜਿਹੜਾ ਸਤਵੰਜਾ ਐਚ ਪੀ ਵਾਲਾ ਟਰੈਕਟਰ ਹੈ। ਇਹ ਸਾਰੇ ਟਰੈਕਟਰਾਂ ਦੇ ਨੰਬਰ ਹੈ ਬਾਈ ਜੀ, ਦੱਸ ਦਈਏ ਤੁਹਾਨੂੰ, ਹਰਿਆਣਾ ਐਨ ਓ ਸੀ ਮਿਲੂਗੀ। ਇਹ ਹੈ ਬਾਈ ਗੋਗੇ ਦਾ। ਇਹ ਅੱਛਾ ਅਰਜਨ ਹੈ ਜਿਹੜਾ ਪੰਜਾਬ ਨੰਬਰ ਹੈ। ਗੋਗੇ ਬਾਈ, ਤੇਰਾ ਫੋਨ ਨੰਬਰ ਬੋਲੀ ਵੀਰੇ।
ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਇੱਕ ਸੌ ਤਿੰਨ।
ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਇੱਕ ਸੌ ਤਿੰਨ, ਇਹ ਭਰਾ ਦੇ ਟਰੈਕਟਰ ਹੈ ਸਾਰੇ।
ਅਠਾਨਵੇਂ ਸੱਤ ਸੌ ਇੱਕੀ
ਦੂਜਾ ਇਹ ਜਸਵੰਤ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਇੱਕੀ ਚੌਵੀ ਨੌ ਸੌ ਸੋਲਾਂ।
ਚੌਵੀ ਨੌ ਸੌ ਸੋਲਾਂ।
ਠੀਕ ਹੈ, ਇਹਨਾਂ ਨਾਲ ਜਿਹੜੇ ਬੰਦੇ ਨਾਲ ਮਰਜ਼ੀ ਤੁਸੀਂ ਸੰਪਰਕ ਕਰਕੇ ਟਰੈਕਟਰਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਸੌਦਾ ਕਰ ਸਕਦੇ ਹੋ ਜੀ ਤੁਸੀਂ। ਉਸ ਤੋਂ ਬਾਅਦ ਸਰਦਾਰਾਂ ਦੀ ਮੰਡੀ ਆ ਗਈ ਭਾਈ ਬੱਬੂ ਬਰਾੜ ਦੀ। ਪਤਾ ਨਹੀਂ ਕੀ ਵਹਿਬਤਾਂ ਹੀ ਕਰੀ ਜਾਂਦੇ ਆ, ਦਿਖਾਉਣਾ ਤੁਹਾਨੂੰ, ਮਿਲਾਉਣਾ ਬਾਈ ਨੂੰ। ਕੀ ਹਾਲ ਆ ਭਰਾ, ਕਿਵੇਂ ਹੋ? ਕੋਈ ਵਹਿਬਤਾਂ ਨਹੀਂ ਕਰਦੇ, ਸਹੀ ਰਾਏ ਕਰਦੇ ਸੀ ਕੋਈ?
ਹੋਰ ਬਾਈ ਜੀ? ਰਾਏ ਵਧੀਆ ਬਾਈ ਜੀ।
ਹੋਰ ਜੀ ਬਰਾੜ ਸਾਹਿਬ? ਇਹ ਆ ਗਿਆ ਨਿੱਕਾ ਬਰਾੜ, ਇਹਦੇ ਟਰੈਕਟਰ ਦਿਖਾਉਣਾ ਤੁਹਾਨੂੰ। ਆ ਜਾ ਨਿੱਕੇ, ਕਿਹੜੇ ਕਿਹੜੇ ਟਰੈਕਟਰ ਦਿਖਾਈ ਕਰਾਂ। ਬਰਾੜ ਸਾਹਿਬ ਦੀ ਵੈਰਾਈਟੀ ਸ਼ੁਰੂ ਹੋਣ ਜਾ ਰਹੀ ਹੈ ਜੀ ਨੜਿਨਵੇਂ ਮਾਡਲ ਸੱਤ ਸੌ ਪੈਂਤੀ ਤੋਂ। ਬਾਈ ਪੁੱਛਦੇ ਸੀਗੇ ਜਿਹੜੇ ਅੱਜ ਆਪਾਂ ਲਾਈਵ ਹੋਏ ਚ, ਨੜਿਨਵੇਂ ਮਾਡਲ ਸੱਤ ਸੌ ਪੈਂਤੀ ਹੈ ਬਾਈ ਜੀ, ਪੰਜਾਬ ਨੰਬਰ ਦਾ, ਇੱਕ ਲੱਖ ਤੇ ਬਾਹਠ ਹਜ਼ਾਰ ਟਰੈਕਟਰ ਦਾ ਰੇਟ ਹੈ। ਟਰੈਕਟਰ ਦਾ ਰੇਟ ਹੈ, ਟਾਇਰ ਹੈਗਾ ਚਾਲੀ ਕੁ ਪੈਸੇ, ਪੰਜਾਬ ਨੰਬਰ ਟਰੈਕਟਰ ਆ, ਬਾਹਰ ਪੰਪ ਵਾਲਾ। ਠੀਕ ਹੈ, ਉਸ ਤੋਂ ਬਾਅਦ ਹੈਗਾ ਜੀ ਅਠਾਨਵੇਂ ਮਾਡਲ ਡਬਲ ਕਲੱਚ ਟਰੈਕਟਰ, ਛੇ ਝਰੀ ਵਾਲਾ ਜੀ, ਇੱਕ ਲੱਖ ਬਾਹਠ ਹਜ਼ਾਰ ਰੁਪਇਆ। ਟਾਇਰ ਤੁਹਾਨੂੰ ਪਤਾ ਹੀ ਹੈ, ਜਿਹੜੇ ਹਾਲਤ ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਜੀ, ਨੰਬਰ ਕਿੱਥੋਂ ਦਾ ਨਿੱਕੇ ਬਾਈ ਇਹਦੀ?
ਨੰਬਰ ਹਰਿਆਣਾ ਦਾ।
ਬਰਾੜ ਸਾਹਿਬ ਦੇ ਟਰੈਕਟਰ ਹੈ ਜੀ, ਬੱਬੂ ਬਰਾੜ ਦੇ। ਉਸ ਤੋਂ ਬਾਅਦ ਆ ਜਾਂਦਾ ਬਾਈ ਦਾ ਹੈਗਾ ਗਾ ਸੱਠ ਪਚਵੰਜਾ ਬਾਈ ਕੋਲੇ। ਕਿਹੜਾ ਮਾਡਲ ਬਾਈ ਜੀ? ਚੌਦਾਂ ਮਾਡਲ ਹੈ, ਪੌਣੇ ਪੰਜ ਲੱਖ ਰੁਪਇਆ ਬਾਈ ਜੀ ਰੇਟ ਹੈ।
ਚੌਦਾਂ ਮਾਡਲ।
ਟਰੈਕਟਰ ਦੇ ਟਾਇਰ ਹੈਗਾ ਪਝੱਤਰ ਕੁ ਪੈਸੇ, ਟਰੈਕਟਰ ਚੰਗਾ ਸਾਫ ਸੁਥਰਾ, ਮੂਹਰਲੇ ਟਾਇਰ ਜਮਾਂ ਨਵੇਂ ਆ। ਠੀਕ ਹੈ ਬਰਾੜ ਸਾਹਿਬ, ਕਿੰਨੇ ਦਾ ਹੋਊਗਾ ਟਰੈਕਟਰ ਇਹ?
ਮੌਕੇ ਤੇ ਹੀ ਸਾਢੇ ਚਾਰ ਦਾ ਦੇ ਦਿਆਂਗੇ।
ਸਾਢੇ ਚਾਰ ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ ਜੀ।
ਵੀਡੀਓ ਦੇਖ ਕੇ ਆਉਂ। ਹਾਂਜੀ, ਟਰੈਕਟਰ ਵਾਹ ਕੇ ਤਸੱਲੀ ਕਰਕੇ ਲੈ ਜਾਣੀ ਗੇਅਰ ਦੀ ਗਰੰਟੀ।
ਉਸ ਤੋਂ ਠੀਕ ਹੈ ਜੀ ਬਾਈ ਜੀ। ਉਸ ਤੋਂ ਬਾਅਦ ਬਾਈ ਕੋਲੇ ਆ ਜਾਂਦਾ ਹੈਗਾ ਸੱਤ ਸੌ ਪੰਜਾਹ ਸੋਨਾਲੀਕਾ, ਟਾਇਰ ਨਵੇਂ ਵਰਗੇ ਨੇ, ਪੂਰਾ ਸੋਹਣਾ, ਨੰਬਰ ਹਰਿਆਣੇ ਦਾ, ਨੌ ਮਾਡਲ ਹੈ, ਐਚ ਆਰ ਬੀ ਹਿਸਾਰ ਦਾ ਨੰਬਰ ਹੈ। ਟਰੈਕਟਰ ਦਾ ਰੇਟ ਹੈਗਾ ਜੀ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਬਰਾੜ ਸਾਹਿਬ, ਇਹ ਕਿੰਨਾ ਦੇਣਾ?
ਇਹ ਤਿੰਨ ਤੀਹ ਦਾ ਦੇ ਦਿਆਂਗੇ।
ਤਿੰਨ ਲੱਖ ਤੇ ਤੀਹ ਹਜ਼ਾਰ ਦਾ ਜੀ। ਉਸ ਤੋਂ ਬਾਅਦ ਬਾਈ ਕੋਲ ਆ ਜਾਂਦਾ ਫਾਰਮ ਟਰੈਕ ਪੈਂਹਠ, ਤਿੰਨ ਲੱਖ ਪੰਤਾਲੀ ਹਜ਼ਾਰ ਰੇਟ ਹੈ, ਡਬਲ ਕਲੱਚ ਟਰੈਕਟਰ ਹੈ ਬਾਈ ਕਹਿੰਦਾ ਤੇ ਪੰਜਾਬ ਨੰਬਰ ਹੈ ਟਰੈਕਟਰ। ਫਾਰਮ ਟਰੈਕ ਪੈਂਹਠ, ਨੌ ਮਾਡਲ, ਤਿੰਨ ਪੰਤਾਲੀ ਰੇਟ ਹੈ, ਸੱਤਰ ਕੁ ਪੈਸੇ ਟਾਇਰ ਹੈ, ਪੈਂਹਠ ਸੱਤਰ ਪੈਸੇ। ਉਸ ਤੋਂ ਬਾਅਦ ਬਾਈ ਕੋਲੇ ਹੈਗਾ ਨੜਿਨਵੇਂ ਮਾਡਲ ਫਾਰਮ ਟਰੈਕ ਸੱਠ, ਡਬਲ ਕਲੱਚ, ਦੋ ਲੱਖ ਪੰਜ ਹਜ਼ਾਰ ਰੇਟ, ਅੱਧੇ ਕੁ ਟਾਇਰਾਂ 'ਚ। ਉਸ ਤੋਂ ਬਾਅਦ ਚੁਤਾਲੀ ਵੀ ਬਾਈ ਅੱਜ ਕੋਈ ਪੁੱਛਦਾ ਸੀ, ਹਰਿਆਣਾ ਨੰਬਰ ਦਾ ਟਰੈਕਟਰ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੇਟ ਹੈ ਟਰੈਕਟਰ ਦਾ, ਪੈਂਹਠ ਸੱਤਰ ਪੈਸੇ ਟਰੈਕਟਰ ਦੇ ਟਾਇਰ ਨੇ। ਇਹ ਕਿੰਨੇ ਦਾ ਦੇਣਾ ਬਾਈ ਚੁਤਾਲੀ?
ਇਹ ਦੇ ਦਾਂਗੇ ਦੋ ਪੰਤਾਲੀ ਦਾ ਜੀ।
ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਉਸ ਤੋਂ ਬਾਅਦ ਆ ਜਾਂਦਾ ਦੋ ਹਜ਼ਾਰ ਚਾਰ ਮਾਡਲ ਫਾਰਮ ਟਰੈਕ ਸੱਠ, ਪੌਣੇ ਤਿੰਨ ਲੱਖ ਰੁਪਈਆ ਰੇਟ ਆ, ਪੰਜਾਬ ਨੰਬਰ। ਬਾਈ ਮਾਂ ਦਾ ਪੁੱਤਾ, ਅੱਠ ਨੌ ਮਾਡਲ ਤੋਂ ਰੇਟ ਕੋਈ ਉੱਤੇ ਮਾਡਲ ਤਾਂ ਟੱਪਣ ਹੀ ਨਹੀਂ ਦਿੰਦੇ ਤੁਸੀਂ। ਉੱਚਾ ਮਾਡਲ ਟਰੈਕਟਰ ਹੈ ਨਹੀਂ ਕੋਈ?
ਉੱਚੇ ਮਾਡਲ ਉੱਚੇ ਮਾਡਲ ਕਰੀਏ।
ਠੀਕ ਹੈ, ਵੈਰਾਈਟੀ ਸਾਰੇ ਤਰ੍ਹਾਂ ਦੀ। ਨੌ ਮਾਡਲ ਅੱਠ ਸੌ ਪਚਵੰਜਾ ਬਾਈ ਕੋਲੇ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ, ਅੱਧੇ ਕੁ ਟਾਇਰਾਂ 'ਚ। ਬਾਈ ਇਹਦਾ ਨੰਬਰ ਕਿੱਥੋਂ ਦਾ ਹੈ? ਹਰਿਆਣਾ ਨੰਬਰ ਹੈ ਟਰੈਕਟਰ ਦਾ। ਠੀਕ ਹੈ ਜੀ, ਟਰੈਕਟਰ ਦੇਖ ਲਓ ਬਾਈ ਜੀ, ਟਰੈਕਟਰ ਸਾਫ ਸੁਥਰਾ ਬਾਈ ਕੋਲੇ, ਨੰਬਰ ਤੁਹਾਨੂੰ ਬਾਈ ਦਾ ਬੋਲ ਹੀ ਦੇਵਾਂਗੇ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲੇ ਚਾਰ ਸੌ ਪੰਜਾਹ ਸਟੈਂਡਰਡ ਚਾਰ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਟਰੈਕਟਰ ਦਾ ਰੇਟ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈ ਜੀ, ਪੀ ਵੀ ਗਿਆਰਾਂ ਪਟਿਆਲੇ ਦਾ। ਉਸ ਤੋਂ ਬਾਅਦ ਆ ਜਾਂਦਾ ਡੀਲੈਕਸ ਫਾਰਮ ਟਰੈਕ ਸੱਠ, ਦੋ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ ਬਾਈ ਦਾ। ਇਹ ਵੀ ਪੀ ਵੀ ਸੱਤਰ ਨੰਬਰ ਦਾ ਟਰੈਕਟਰ ਹੈ। ਜੇ ਕਿਸੇ ਨੂੰ ਇਹਨਾਂ ਟਰੈਕਟਰਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ, ਰੇਟਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਓ ਜੀ। ਬਾਈ ਬੋਲੀ ਤੇਰਾ ਫੋਨ ਨੰਬਰ।
ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ,
ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ ਬਾਈ ਨਿੱਕੇ ਦਾ ਨੰਬਰ ਹੈ ਤੇ ਬਾਈ ਬੱਬੂ ਦਾ ਵੀ ਬੋਲੇ।
ਅਠਾਨਵੇਂ ਅੱਠ ਸੌ ਇਕਿਆਸੀ।
ਅਠਾਨਵੇਂ ਅੱਠ ਸੌ ਇਕਿਆਸੀ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ ਬੱਬੂ ਬਰਾੜ ਦੇ ਆਉਣ ਵਾਲਾ। ਇਹ ਉਹਨਾਂ ਦੇ ਟਰੈਕਟਰ ਹੈ ਉਹਨਾਂ ਦੀ ਮੰਡੀ 'ਚ ਬਾਈ ਜੀ। ਇਹਨਾਂ ਟਰੈਕਟਰਾਂ ਸੰਬੰਧੀ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਰੇਟ ਸੰਬੰਧੀ ਕੋਈ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਜੀ ਨਾਲ ਦੀ ਨਾਲ ਭਰਾ। ਜੇ ਕਿਸੇ ਭਰਾ ਨੂੰ ਹੋਰ ਵੀ ਜਾਣਕਾਰੀ ਚਾਹੀਦੀ ਹੈ ਤਾਂ ਕਮੈਂਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਚੱਲਦੀ ਵੀਡੀਓ 'ਚ। ਅੱਗੇ ਆ ਜਾਂਦਾ ਜੀ ਛੱਤੀ ਤੀਹ ਸੁਪਰ ਟਰਬੋ ਵਾਲਾ। ਕੀ ਹਾਲ ਹੈ ਭਰਾ? ਕਿਹੜਾ ਮਾਡਲ ਹੈ ਬਾਈ ਇਹ? ਟਾਇਰ ਟੂ ਨਵੇਂ, ਬਾਰਾਂ ਮਾਡਲ ਹੈ।
ਬਾਰਾਂ ਮਾਡਲ ਹੈ ਜੀ।
ਨੰਬਰ ਬਾਈ ਇਹਦਾ ਟਰੈਕਟਰ ਦਾ?
ਇਹਦਾ ਨੰਬਰ ਆਪਾਂ ਹਰਿਆਣੇ ਦਾ ਜੀ, ਐਨ ਓ ਸੀ ਬਠਿੰਡੇ ਦੀ ਆਈ ਹੋਈ ਹੈ।
ਅੱਛਾ, ਕਿੰਨੇ ਦਾ ਦੇਣਾ ਵੀਰੇ ਇਹ?
ਚਾਰ ਦਸ ਦਾ ਦੇ ਦਿਆਂਗੇ।
ਚਾਰ ਲੱਖ ਦਸ ਹਜ਼ਾਰ। ਬਾਈ ਫੋਨ ਨੰਬਰ ਬੋਲੀ ਤੇਰਾ।
ਤਿਹੱਤਰ ਚਾਰ ਸੌ ਨੌ ਜੀ, ਚੁਰੰਜਾ ਛੇ ਸੌ ਉਣਾਨਵੇਂ, ਤਿਹੱਤਰ ਚਾਰ ਸੌ ਨੌ ਚੁਰੰਜਾ ਛੇ ਸੌ ਉਣਾਨਵੇਂ,
ਤਿਹੱਤਰ ਚਾਰ ਸੌ ਨੌ, ਹਾਂ, ਚੁਰੰਜਾ ਛੇ ਸੌ ਉਣਾਨਵੇਂ। ਕਿਹੜਾ ਪਿੰਡ ਆ ਬਾਈ ਦਾ?
ਬਹਿਮਣ ਜੱਸਾ ਜੀ।
ਬਹਿਮਣ ਜੱਸਾ ਬਾਈ ਦਾ ਪਿੰਡ ਹੈ। ਟਰੈਕਟਰ ਸਾਫ ਸੁਥਰਾ ਭਰਾਵੋ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਾਇਰ ਵੀ ਨਵੇਂ 'ਚ ਪੈਂਦੇ ਆ। ਸੁਪਰ ਟਰਬੋ ਪਚਵੰਜਾ ਐਚ ਪੀ ਵਾਲਾ ਟਰੈਕਟਰ ਹੈਗਾ, ਬਾਰਾਂ ਮਾਡਲ ਹੈ, ਬਾਰਾਂ ਮਾਡਲ ਹੈ, ਸਵਾ ਚਾਰ ਲੱਖ ਰੁਪਏ ਮੰਗਦਾ ਸੀ ਬਾਈ।
ਹਾਂਜੀ, ਬਾਰਾਂ ਮਾਡਲ ਥ੍ਰੀ ਸਪੀਡ।
ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ। ਟਰੈਕਟਰ ਵੀ ਸਾਫ ਸੁਥਰਾ ਸ਼ੌਕੀਨ ਹੈ ਟਰੈਕਟਰ। ਜੇ ਕਿ ਵਪਾਰੀ ਰੇਟ 'ਚ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਚਾਰ ਲੱਖ ਦਸ ਹਜ਼ਾਰ ਦਾ ਕਿਹਾ, ਚਾਰ ਦਸ ਕਿਹਾ ਸੀ ਤੁਸੀਂ?
ਹਾਂਜੀ, ਚਾਰ ਦਸ ਦਾ ਦੇਣਾ।
ਚਾਰ ਲੱਖ ਦਸ ਹਜ਼ਾਰ ਦਾ ਟਰੈਕਟਰ ਬਾਈ ਕਹਿੰਦਾ ਦੇ ਦਿਆਂਗੇ। ਟਰਬੋ ਵਾਲਾ ਟਰੈਕਟਰ ਹੈ ਬਾਈ ਜੀ, ਟਰੈਕਟਰ ਸਾਫ ਸੁਥਰਾ, ਹਰਿਆਣਾ ਨੰਬਰ ਹੈ। ਐਨ ਓ ਸੀ ਬਾਈ ਕਹਿੰਦਾ ਬਠਿੰਡੇ ਦੀ ਆਈ ਹੋਈ ਹੈ। ਨੰਬਰ ਲਵਾ ਕੇ ਦੇਵੋਗੇ ਕਿ ਗੱਲ ਲੂ?
ਨੰਬਰ ਲਵਾ ਕੇ ਜੀ ਚਾਰ ਦਸ ਦਾ।
ਨੰਬਰ ਲਵਾ ਕੇ, ਪੰਜਾਬ ਨੰਬਰ ਲਵਾ ਕੇ ਦੇ ਦਾਂਗੇ। ਬਾਈ ਕਹਿੰਦਾ ਚਾਰ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਵੀ ਚੰਗਾ ਬਾਈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਵੀਡੀਓ ਦੇਖ ਕੇ ਸਿੱਧਾ ਖਰੀਦ ਸਕਦੇ ਹੋ ਜੀ ਤੁਸੀਂ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲੇ ਛੱਤੀ ਤੀਹ ਦੋ ਹਜ਼ਾਰ ਨੌ ਮਾਡਲ ਪਲੱਸ ਵਾਲਾ ਟਰੈਕਟਰ ਹੈ, ਪਚਵੰਜਾ ਐਚ ਪੀ ਵਾਲਾ ਟਰੈਕਟਰ ਹੈ। ਇਹ ਵੀ double distributor, top model, three speed ਵਾਲਾ ਟਰੈਕਟਰ, ਸਾਫ ਸੁਥਰਾ। ਬਾਈ ਇਹਦਾ ਨੰਬਰ ਕਿੱਥੋਂ ਦਾ?
ਡੱਬ ਵਾਲੀ।
ਡੱਬ ਵਾਲੀ ਹਰਿਆਣਾ ਦਾ ਨੰਬਰ ਹੈ। ਬਾਈ ਇਹ ਕਿੰਨੇ ਦਾ ਦੇਣਾ?
ਇਹ ਦੇ ਦੇ ਚਾਰ ਲੱਖ ਦਸ ਹਜ਼ਾਰ ਦਾ।
ਚਾਰ ਲੱਖ ਦਸ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਟਾਇਰ ਜਮਾ ਨਵੇਂ ਐਮ ਆਰ ਐਫ ਦੇ ਬਾਈ ਜੀ, ਪੂਰਾ ਚੰਗਾ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ, ਹਰਿਆਣਾ ਨੰਬਰ ਹੈ, ਟਰੈਕਟਰ ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਵਾਲਾ ਨੌ ਮਾਡਲ ਟਰੈਕਟਰ ਹੈ। ਮਗਰਾੜ ਮਰੂੜ ਪੂਰੇ ਸੋਹਣੇ ਪਏ ਆ ਬਾਈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਫੋਨ ਤੇ ਸੰਪਰਕ ਕਰਕੇ ਬਾਈ ਟਰੈਕਟਰ ਖਰੀਦ ਸਕਦੇ। ਬਾਈ ਤੇਰਾ ਫੋਨ ਨੰਬਰ ਬੋਲ ਦੇ।
ਚੁਰਾਨਵੇਂ ਛੇ ਛੱਤੀ ਪੈਂਤੀ ਨੌ ਛੱਬੀ, ਪੈਂਤੀ ਨੌ ਛੱਬੀ।
ਚੁਰਾਨਵੇਂ ਛੇ ਸੌ ਛੱਤੀ ਪੈਂਤੀ ਨੌ ਛੱਬੀ, ਚੁਰਾਨਵੇਂ ਛੇ ਸੌ ਛੱਤੀ ਪੈਂਤੀ ਨੌ ਛੱਬੀ। ਬਾਈ ਦਾ ਕੀ ਨਾਂ?
ਬਲਜੀਤ ਸਿੰਘ।
ਬਲਜੀਤ ਸਿੰਘ। ਪਿੰਡ ਕਿਹੜਾ ਬਾਈ?
ਲਾਲ ਲੈਣਾ।
ਲਾਲਿਆਣਾ ਬਾਈ ਦਾ ਪਿੰਡ ਆ ਬਾਈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਸਾਫ਼ ਸੁਥਰਾ, ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਚਾਰ ਪੈਂਤੀ ਮੰਗਦਾ ਸੀ, ਚਾਰ ਲੱਖ ਦਸ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਚੰਗਾ ਟਰੈਕਟਰ ਪਚਵੰਜਾ ਐਚ ਪੀ ਵਾਲਾ ਜੀ, ਹਾਲੈਂਡ। ਉਹ ਤੋਂ ਬਾਅਦ ਬਾਈ ਜਗਦੇਵ ਕੋਲੇ ਹੈਗੇ ਜੀ ਲਾਲਿਆਣਾ ਵਾਲੇ ਛੱਤੀ ਦਸ ਇਕਾਨਵੇਂ ਮਾਡਲ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ, ਅਠਾਨਵੇਂ ਮਾਡਲ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਸਿੰਗਲ ਕਲੱਚ ਟਰੈਕਟਰ, ਫਾਰਮ ਸੱਠ ਆਇਸ਼ਰ ਹੈਗਾ ਗਾ, ਅਠਾਨਵੇਂ ਮਾਡਲ ਇੱਕ ਲੱਖ ਸੱਠ ਹਜ਼ਾਰ। ਜਗਦੇਵ ਬਾਈ ਅੱਠ ਮਾਡਲ, ਕੀ ਹਾਲ ਹੈ ਵੀਰੇ?
ਕੀ ਹਾਲ ਹੈ ਜੀ ਬਲਜਿੰਦਰ ਜੀ?
ਦੋ ਲੱਖ ਅੱਸੀ ਹਜ਼ਾਰ। ਜਗਦੇਵ ਤੇਰਾ ਨੰਬਰ ਬੋਲੀ ਬਾਈ।
ਚੁਰਾਨਵੇਂ ਇੱਕ ਸੌ ਪਝੱਤਰ ਸੱਠ ਅੱਠ ਸੌ ਚੌਂਹਠ।
ਚੁਰਾਨਵੇਂ ਇੱਕ ਸੌ ਪਝੱਤਰ ਸੱਠ ਅੱਠ ਸੌ ਚੌਂਹਠ। ਇਹ ਬਾਈ ਜਗਦੇਵ ਦੇ ਟਰੈਕਟਰ ਭਾਈ, ਇਹਦੇ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਹਨਾ।
ਹਾਂਜੀ।
ਠੀਕ ਹੈ। ਫੋਰਡ ਚੁਰਾਨਵੇਂ ਮਾਡਲ ਡੇਢ ਲੱਖ ਰੁਪਏ ਮੰਗਦੇ ਹੈ, ਇੱਕ ਪੰਤਾਲੀ ਮੰਗਦੇ ਬਾਈ। ਬਾਈ ਜਗਦੇਵ ਨਾਲ ਹੀ ਸੰਪਰਕ ਕਰ ਲਓ। ਸੱਤਰ ਕੁ ਪੈਸੇ ਟਾਇਰ ਹੈ। ਇੱਕ ਚੁਰਾਨਵੇਂ ਮਾਡਲ ਆਸ਼ਾ ਹੈ, ਇੱਕ ਲੱਖ ਪੱਚੀ ਹਜ਼ਾਰ ਦਾ। ਇਹਨਾਂ ਟਰੈਕਟਰਾਂ ਸੰਬੰਧੀ ਬਾਈ ਜਗਦੇਵ ਨਾਲ ਗੱਲ ਕਰ ਸਕਦੇ ਹੋ ਜੀ ਤੁਸੀਂ, ਜੇ ਕਿਸੇ ਨੂੰ ਫੋਰਡ ਚਾਹੀਦਾ ਹੋਵੇ ਤਾਂ ਵੀ। ਬਾਈ ਕੋਲ ਛੱਤੀ ਤੀਹ ਹੈ ਜੀ ਪਲੱਸ ਵਾਲਾ, ਬਹੁਤ ਸੋਹਣਾ ਟਰੈਕਟਰ ਹੈਗਾ, ਤਲਵੰਡੀ ਦਾ ਹੀ ਨੰਬਰ ਹੈਗਾ ਟਰੈਕਟਰ, ਦਸ ਮਾਡਲ ਹੈ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਕੇ ਕਿਆ ਬਾਤ ਹੈ, ਬਹੁਤ ਸੋਹਣਾ ਪਲੱਸ ਵਾਲਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਟਰੈਕਟਰ ਤਾਂ ਤੁਸੀਂ ਬਾਈ ਦਾ ਤੁਹਾਨੂੰ ਫੋਨ ਨੰਬਰ ਦੇਵਾਂਗੇ ਜੀ, ਸੰਪਰਕ ਕਰ ਲਿਓ। ਬਾਈ ਕੋਲ ਆ ਜਾਂਦਾ ਬਵੰਜਾ ਚਾਰ, ਬਵੰਜਾ ਚਾਰ ਹਰਿਆਣਾ ਨੰਬਰ ਹੈ ਜੀ, ਸਵਾ ਚਾਰ ਲੱਖ ਰੁਪਏ ਰੇਟ ਹੈ ਦਸ ਬਾਰਾਂ ਮਾਡਲ ਦਾ। ਨੌ ਮਾਡਲ ਹੈਗਾ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਛੱਤੀ ਤੀਹ ਦਾ ਟਰੈਕਟਰ ਸੋਹਣਾ। ਚੁਤਾਲੀ ਤੇਰਾਂ ਮਾਡਲ ਤਿੰਨ ਲੱਖ ਪਚਾਨਵੇਂ ਹਜ਼ਾਰ, ਸਪੈਸ਼ਲ ਐਡੀਸ਼ਨ ਬਾਈ ਮਾਡਲ ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਹੈਗਾ। ਟਰੈਕਟਰ ਜਮਾਂ ਹੀ ਨਵਾਂ ਹੈਗਾ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲ ਚੌਦਾਂ ਮਾਡਲ, ਇਹਦਾ ਹੈਗਾ ਚਾਰ ਲੱਖ ਤੇ ਪੈਂਹਠ ਹਜ਼ਾਰ, ਪੰਜਾਬ ਨੰਬਰ ਟਰੈਕਟਰ ਹੈ, ਸੋਹਣਾ ਟਰੈਕਟਰ ਹੈ। ਉਹਦੇ ਬਾਅਦ ਛੱਤੀ ਸੌ ਟੂ ਹੈ ਜੀ, ਉੱਨੀ ਮਾਡਲ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਹੈ। ਇਹ ਟਰੈਕਟਰ ਬਾਈ ਦਾ ਫੋਨ ਨੰਬਰ ਆਪਾਂ ਤੁਹਾਨੂੰ ਬੋਲ ਦਿੰਦੇ ਹਾਂ, ਇਹਨਾਂ ਟਰੈਕਟਰਾਂ ਸੰਬੰਧੀ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ ਜੀ। ਇਹਦਾ ਨਾਂ ਜੀ ਜਸਕਰਨ ਸਿੰਘ, ਪਿੰਡ ਲਾਲਿਆਣਾ। ਬਾਈ ਫੋਨ ਨੰਬਰ ਤਾਂ ਬੋਲ ਦੇ ਤੇਰਾ।
ਚੁਰਾਨਵੇਂ ਇੱਕ ਸੌ ਇਕਹੱਤਰ ਉਨਾਹਠ ਨੌ ਸੌ ਨੱਬੇ।
ਚੁਰਾਨਵੇਂ ਇੱਕ ਸੌ ਇਕਹੱਤਰ ਉਨਾਹਠ ਨੌ ਸੌ ਨੱਬੇ ਬਾਈ ਦਾ ਫੋਨ ਨੰਬਰ ਹੈ। ਇਹ ਇਹਨਾਂ ਨੰਬਰ 'ਤੇ ਤੁਸੀਂ ਫੋਨ ਕਰਕੇ ਇਹਨਾਂ ਟਰੈਕਟਰਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਹੈਗਾ ਜੀ ਬਵੰਜਾ ਪੰਤਾਲੀ ਮੈਸੀ, ਬਵੰਜਾ ਪੰਤਾਲੀ ਮੈਸੀ ਅੱਠ ਮਾਡਲ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ। ਉਹ ਤੋਂ ਬਾਅਦ ਨੌ ਮਾਡਲ ਅੱਠ ਸੌ ਪਚਵੰਜਾ, ਸਵਾ ਤਿੰਨ ਤਿੰਨ ਲੱਖ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈਗੀ। ਉਹ ਤੋਂ ਬਾਅਦ ਹੈਗਾ ਸੱਠ ਪਚਵੰਜਾ, ਚੌਦਾਂ ਮਾਡਲ ਹੈਗਾ, ਜਮਾਂ ਨਵੇਂ ਟਾਇਰ ਆ, ਨਵਾਂ ਟਰੈਕਟਰ ਆ, ਸਮਾਨ ਸਮੂਨ ਸਾਰਾ ਫੁੱਲ ਲੱਗਿਆ ਹੋਇਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈਗਾ। ਇਹ ਟਰੈਕਟਰ ਮਿਲ ਜੂ ਚਾਰ ਲੱਖ ਪਝੱਤਰ ਹਜ਼ਾਰ ਦਾ। ਉਹ ਤੋਂ ਬਾਅਦ ਆ ਜਾਂਦਾ ਬਾਰਾਂ ਮਾਡਲ, ਐਮ ਪੰਪ ਲੱਗਿਆ, ਪੂਰਾ ਫੁੱਲ ਨਵਾਂ ਟਰੈਕਟਰ, ਫਸਟ ਓਨਰ, ਪੈਂਹਠ ਸੱਤਰ ਪੈਸੇ ਟਾਇਰਾਂ 'ਚ, ਚਾਰ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ ਇਹਦਾ। ਤੁਸੀਂ ਨੰਬਰ ਨੋਟ ਕਰ ਲਓ, ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ, ਇਹਨਾਂ ਟਰੈਕਟਰਾਂ ਸੰਬੰਧੀ। ਉਹ ਤੋਂ ਬਾਅਦ ਆ ਜਾਂਦਾ ਪੰਦਰਾਂ ਮਾਡਲ ਟਰੈਕਟਰ ਹੈਗਾ ਅੱਠ ਸੌ ਪਚਵੰਜਾ, ਸਵਾ ਪੰਜ ਲੱਖ ਰੁਪਈਆ ਰੇਟ ਹੈ। ਉਹ ਤੋਂ ਬਾਅਦ ਆ ਜਾਂਦਾ ਛੱਤੀ ਤੀਹ ਨੌ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੇਟ ਹੈ ਜੀ ਟਰੈਕਟਰ ਦਾ। ਉਹ ਤੋਂ ਬਾਅਦ ਫਾਰਮ ਟਰੈਕ ਪੈਂਹਠ ਈ ਪੀ ਆਈ ਗਿਆਰਾਂ ਮਾਡਲ ਹੈਗਾ, ਟਰੈਕਟਰ ਦਾ ਰੇਟ ਹੈਗਾ ਜੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ, ਪੰਜਾਬ ਨੰਬਰ ਹੈ, ਪਝੱਤਰ ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈ ਜੀ। ਉਸ ਤੋਂ ਬਾਅਦ ਹੈਗਾ ਗਾ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਹੈਗਾ, ਪੰਜਾਬ ਬਠਿੰਡਾ ਨੰਬਰ, ਸਵਾ ਤਿੰਨ ਲੱਖ ਰੁਪਏ ਰੇਟ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ। ਇਹਨਾਂ ਟਰੈਕਟਰਾਂ ਸੰਬੰਧੀ ਉੱਥੇ ਬਾਈ ਜੀ, ਇਹਨਾਂ ਟਰੈਕਟਰਾਂ ਸੰਬੰਧੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ 'ਤੇ ਤੁਸੀਂ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਇੱਕ ਤੁਹਾਨੂੰ ਪਹਿਲਾਂ ਵੀ ਗੱਲ ਦੱਸ ਦਈਏ, ਆਪਾਂ ਪਹਿਲਾਂ ਵੀ ਦੱਸੀ, ਦੁਬਾਰਾ ਫਿਰ ਦੱਸਦੇ ਹਾਂ ਵੀ ਆਪਾਂ ਇੱਕ WhatsApp number ਚੱਲਦਾ ਜੀ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ 'ਤੇ ਤੁਸੀਂ ਕੋਈ ਵੀ ਟਰੈਕਟਰ ਲੈਣਾ ਹੋਵੇ, ਵੇਚਣਾ ਹੋਵੇ ਤਾਂ ਤੁਸੀਂ ਸਿੱਧੀ ਫੋਟੋ ਪਾ ਸਕਦੇ ਹੋ। ਬਿਨਾਂ ਕਮਿਸ਼ਨ ਤੋਂ ਤੁਹਾਡਾ ਸੌਦਾ ਆਹਮਣੋ ਸਾਹਮਣੇ ਕਰਵਾਵਾਂਗੇ ਪਾਰਟੀ ਦੇ ਨਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਤੱਕ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਮਿਲਦੀ ਰਹੇ ਜੀ, ਤੇ ਤੁਹਾਡੇ ਤੱਕ ਨਵੀਆਂ ਤੋਂ ਨਵੀਆਂ ਅਪਡੇਟਸ ਵੇਖਣ ਲਈ ਸਾਡੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਹੈ ਜੀ ਤੁਹਾਡਾ।